ਕਿੱਦਾਂ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆ ਯਾਰ ਕੀ ਡਰਾਮਾ ਜਿਹਾ ਭੈਣ ਚੋਦ ਪਾਇਆ ਫੇਸਬੁੱਕ ਤੇ, ਜੀਲੇ ਫੇਸਬੁੱਕ ਖੋਲ ਲੋ, ਇੱਕ cheema, ਇੱਕ ਮਾਹੀ, ਇੱਕ ਪਤਾ ਨਹੀਂ ਕਿਹੜਾ ਨਛੱਤਰ। ਇਹ ਵੀ ਡਰਾਮਾ ਬਾਜੀ ਯਾਰ, ਵੀ ਸਾਡੀ ਗਲਤੀ ਕੀ ਆ ਵੀ ਅਸੀਂ ਫੇਸਬੁੱਕ ਤੇ ਆਈਡੀ ਬਣਾ ਲਈ, ਆਹ ਹੈ ਸਾਡੀ ਗਲਤੀ। ਬੰਦ ਕਰ ਦਈਏ ਅਕਾਊਂਟ ਜਿਹੜੇ ਬਣਾਏ ਆ ਅਸੀਂ? ਨਹੀਂ, ਆਹੀ ਗੱਲ ਆ ਵੀ ਬੰਦ ਕਰ ਦਿੰਨੇ ਫਿਰ, ਹੋਰ ਕੀ ਹੈ ਭੈਣ ਚੋ, ਤੁਸੀਂ ਆਪਦਾ ਰਾਂਝਾ ਰਾਜੀ ਕਰ ਲਓ। ਨਾ ਤੇਰੀ ਗੱਲ, ਨਾ ਕੋਈ ਤੁਕ, ਨਾ ਲੈਣਾ ਨਾ ਦੇਣਾ ਭੈਣ ਚੋ, ਐਵੇਂ ਉਦਾਂ ਹੀ ਬਸ ਸਾਲਾ ਦੰਦੀਆਂ ਜੀਆਂ ਕੱਢਦਾ ਰਹਿਣਾ। ਤੇਰੇ ਨੀਗਰੋ ਵਰਗੇ ਤੇਰੇ ਦੰਦ ਐ ਭੈਣ ਚੋਦ, ਨਾ ਤੂੰ ਦਾੜੀ ਕਟਾਨਾ।
cheema cheema.
ਇੱਕ ਬਾਈ ਨੇ ਪਹਿਲਾਂ ਵੀ ਕਿਹਾ ਸੀ ਫੇਸਬੁੱਕ ਤੇ, ਨਾ ਤੂੰ ਦਾੜੀ ਕਟਾਨਾ ਭੈਣ ਦਾ ਯਾਰਾ, ਨਾ ਤੂੰ ਬੁਰਸ਼ ਕੀਤੇ, ਸਾਲਾ ਲੈਬਰੇ ਕੁੱਤੇ ਵਰਗੇ ਤੇਰੇ ਦੰਦ ਐ ਭੈਣ ਚੋਦ।
ਜੀ ਬੇਦਰ ਦਾੜੀ ਕਟਾਓ।
ਸ਼ਰਮ ਸ਼ੁਰੂ ਹੈ ਤਾਂ ਬੰਦ ਕਰ ਇਹਨੂੰ, ਕੀ ਡਰਾਮਾ ਪਾਇਆ। ਤੇਰੇ ਪਿੰਡ ਦੇ ਵੀ ਮੈਂ ਕਹਿੰਦਾ ਕੋਈ ਹੱਸਦਾ ਹੈ ਨਹੀਂ ਜਿਹੜਾ ਤੈਨੂੰ ਕਹਿੰਦਾ ਨਹੀਂ ਕੁਛ।
ਸਾਡੇ ਇੱਥੇ ਹੁੰਦੇ ਤਾਂ ਬੇਇੱਜ਼ਤੀ ਕਰ ਕਰ ਮਾਰ ਦੇਣਾ ਸੀ।
ਨਾ ਤੈਨੂੰ ਮੋੜ ਤੇ ਜੁੱਤੀਆਂ ਮਾਰਨੀਆਂ ਸੀ ਭੈਣ ਚੋਦ, ਨਾ ਹੋਵੇ ਤਾਂ ਐਵੇਂ ਡਰਾਮਾ ਚੋਦਿਆ ਫੇਸਬੁੱਕ ਤੇ।
ਸਾਲਿਆ ਨਹਿਰ ਹੈ ਨਹੀਂ ਲਾਗੇ ਕੋਈ।
ਇੰਨੀਆਂ ਤੈਨੂੰ ਪੇਜ ਤੇ ਗਾਲਾਂ ਕੱਢਦੇ, YouTube ਤੇ ਕੱਢਦੇ, ਉਹਨੂੰ ਪੜ੍ਹ ਲਾ, ਉਹਨੂੰ
ਸ਼ਰਮ ਕਰ ਲਾ।
ਤੇਰੇ ਪਿੰਡ ਲਾਗੇ ਕਦੇ ਖੂਹ ਹੈ ਨਹੀਂ, ਵਿੱਚ ਖੂਹ ਦੇ ਛਾਲ ਮਾਰ ਸਾਲਿਆ।
ਦੇਖ ਕੇ ਸ਼ਰਮ ਕਰ।
ਅਸੀਂ ਸਾਲਿਆ ਮਰ ਜਾਣਾ ਸੀ ਭੈਣ ਚੋ, ਸਾਨੂੰ ਤਾਰੀ ਆਉਂਦੀ, ਅਸੀਂ ਤਾਂ ਨਹੀਂ ਨਹਿਰ 'ਚ ਡੁੱਬਣ ਜੋਗੇ ਵੀ ਹੈ ਨਹੀਂ ਸਾਲਿਆ।
ਚੱਪਲ ਹੀ ਮਾਰ ਦੇ ਭੈਣ ਚੋਦਾ। ਹਾਂ, ਹੈ ਨਹੀਂ
ਫਰਾਟਾ ਲਾ ਕੇ ਪਈਦਾ, ਜੇ ਛੱਤ ਨੂੰ ਪੱਖਾ ਹੁੰਦਾ ਤੇ ਫਾਹਾ ਹੀ ਲੈ ਲੈਂਦੇ ਉੱਥੇ।
ਉਹ ਬੰਦੇ ਕਿਹੜੇ ਆ ਜਿਹੜਾ ਕਹਿੰਦਾ ਮੈਂ ਸ਼ੋਅ ਲਾਣ ਜਾਂਦਾ ਯਾਰ? ਦੱਸ, ਤੈਨੂੰ ਸਮਝ ਨਹੀਂ ਲੱਗਦੀ, ਤੈਨੂੰ ਇੰਨੀਆਂ ਗਾਲਾਂ ਕੱਢਦੇ।
ਤੇਰਾ ਯਾਰ ਕਾ ਸਾਲਿਆ ਗੋਲ ਗੱਪਿਆਂ ਦੀ ਰੇਹੜੀ ਤੇ ਗੋਲ ਗੱਪੇ ਖਾਣ ਗਿਆ ਹੋਵੇ, ਹੱਲੇ ਕਿ ਤੂੰ ਪੈਸੇ ਦੇਣੇ ਤੈਨੂੰ ਭੈਣ ਚੋ, ਤਾਂ ਨਾ ਉੱਥੇ ਕੋਈ ਗੋਲ ਗੱਪੇ ਖਵਾਵੇ।
ਹਾਂ, ਗੋਲ ਗੱਪੇ ਖਵਾਵੇ।
ਸਾਲਾ ਨਾ ਹੋਵੇ ਤੇ cheema ਫਲਾਨਾ ਐਵੇਂ ਧਿਆਉਕਾ ਜੁੱਤੀਆਂ ਮਾਰਨੀਆਂ ਭੈਣ ਚੋ।
ਚੱਲ ਭੈਣ ਦਾ ਯਾਰ ਕੁੱਤਾ।
ਤੂੰ ਨਹੀਂ, ਤੂੰ ਬੱਬੂ ਮਾਨ ਦੀ ਵੀ ਬੇਇੱਜ਼ਤੀ ਕਰਦਾ, ਤੈਨੂੰ ਉਹਨੇ ਕਦੋਂ ਫੋਲੋ ਕਰ ਲਿਆ ਓਏ? ਤੂੰ ਹੈ ਛਿੱਤਰ ਖਾਏਗਾ ਕਿਤੇ ਸਾਲਾ ਬੱਬੂ ਮਾਨ ਦਾ।
ਆ ਰਿਹਾ ਬੱਬੂ ਮਾਨ ਦੀ ਰਿੰਗ ਟਿਊਨ ਆ ਆ ਸਾਲੇ ਸਾਡੇ ਫੋਨਾਂ ਤੇ ਸਾਰਿਆਂ ਦੇ ਲੱਗੀਆਂ, ਤੂੰ ਉਹਦੀ ਵੀ ਬੇਇੱਜ਼ਤੀ ਕਰਾਉਣਾ ਕੰਜਰਾ।
ਆ ਦੇ ਬੇਇੱਜ਼ਤੀ ਕਰਾਂ, ਫੋਨ ਤੋੜਨ ਨੂੰ ਦਿਲ ਕਰਦਾ ਭੈਣ ਚੋਦ ਤੇਰੀ ਵੀਡੀਓ ਦੇਖ ਕੇ।
ਕਰ ਲਾ ਸ਼ਰਮ, ਕਰ ਲਾ ਸ਼ਰਮ।
ਬਸ ਕਰ ਹੁਣ ਯਾਰ ਭੈਣ।
ਸਾਡੇ ਤੈਨੂੰ ਗਾਲਾਂ।